ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੇ ਵਲੌਗ ਦੀ ਆਪਣੀ ਸ਼ੁਰੂਆਤ ਹੋ ਚੁੱਕੀ ਆ। ਜਿਵੇਂ ਕਿ ਮੈਨੂੰ ਤੁਸੀਂ ਜਾਣਦੇ ਹੋ, ਮੈਂ ਤੁਹਾਡਾ ਆਪਣਾ ਜੈਜ਼ ਬਿੱਲਾ, ਤੇ ਸੋ ਆਪਣੇ ਇਸ YouTube channel ਤੇ ਜਿਹੜੇ ਪੁਰਾਣੇ ਆ ਉਹਨਾਂ ਦਾ ਵੀ ਤੇ ਜਿਹੜੇ ਨਵੇਂ ਜੁੜੇ ਆ ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਆ। ਤੇ ਸੋ ਅੱਜ ਦਾ ਵਲੌਗ ਜਿਹੜਾ ਉਹ ਆਪਣਾ ਬਹੁਤ ਹੀ ਬਹੁਤ ਹੀ ਬਹੁਤ ਹੀ ਘੈਂਟ ਵਲੌਗ ਬਣਨ ਵਾਲਾ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਮਿਲਾਉਂਦੇ ਹਾਂ ਆਪਣੇ ਉਹਨਾਂ ਯਾਰਾਂ ਨਾਲ ਜਿਨ੍ਹਾਂ ਨਾਲ ਅਸੀਂ ਬਚਪਨ ਤੋਂ ਹੀ ਹੱਸਦੇ ਖੇਡਦੇ ਆ ਰਹੇ ਹਾਂ, ਤੇ ਉਹਨਾਂ ਨੇ ਵੀ ਅੱਜ ਜਾਣਾ। ਤੇ ਚੱਲੇ ਕਿੱਥੇ ਤੁਹਾਨੂੰ ਵੈਸੇ ਪਤਾ ਲੱਗ ਹੀ ਜਾਣਾ ਥੰਬਨੇਲ ਤੋਂ, ਤੇ ਪਰ ਸਾਰੀ ਖਰਮਸਤੀ ਹੈ ਜਿਹੜੀ ਉਹ ਤਾਂ ਤੁਹਾਨੂੰ ਵਿੱਚ ਹੀ ਦੱਸਾਂਗੇ ਵਲੌਗ ਦੇ, ਠੀਕ ਹੈ ਜੀ। ਜਿਹੜਾ ਗਾ ਪੈਣ ਵਾਲਾ, ਤੇ ਮੈਂ ਭਰਾ ਇਹ ਵੀ ਮਨ ਦੀ ਵੇਟ ਕਰ ਰਿਹਾ, ਬਸ ਉਹ ਆਉਣ ਵਾਲਾ। ਤੇ ਬਾਕੀ ਵੀ ਸਾਰੇ ਭਰਾ ਰੈਡੀ ਹੋ ਚੁੱਕੇ ਆ, ਫੋਨ ਆਈ ਆ ਰਹੇ ਸੀ ਮੈਨੂੰ, ਤੇ ਆਪਾਂ ਚੱਲੇ ਆ। ਤੇ ਤੁਹਾਨੂੰ ਪਤਾ ਇੱਕ ਦੋ ਪੁਰਾਣੇ ਜਿਹੜੇ ਅੱਗੇ ਵੀ ਵਲੌਗਾਂ 'ਚ ਆਉਂਦੇ ਉਹ ਤੇ ਨਾਲ ਹੀ ਆਉਣਗੇ। ਵਰਿੰਦਰ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਤੇ ਪਰ ਇੱਕ ਭਰਾ ਦੀ ਮੈਨੂੰ ਕਮੀ ਜ਼ਰੂਰ ਜ਼ਰੂਰ ਮਹਿਸੂਸ ਹੋ ਰਹੀ ਆ, ਮੇਰਾ ਫੌਜੀ ਭਰਾ ਚੰਨੀ ਸਾਹਿਬ, ਜੋ ਕਿ ਹੁਣ ਡਿਊਟੀ ਤੇ ਚਲ ਗਿਆ। ਉਹਨਾਂ ਦੀ ਕਮੀ ਤਾਂ ਬਹੁਤ ਮਹਿਸੂਸ ਹੋ ਰਹੀ ਹੈ ਕਿ ਜੇ ਉਹ ਨਾਲ ਹੁੰਦੇ ਤਾਂ ਹੋਰ ਜ਼ਿਆਦਾ ਵਧੀਆ ਹੋਣਾ ਸੀ। ਚਲੋ ਬਾਕੀ ਮਹਾਰਾਜ ਨੇ ਉਹਨਾਂ ਦੀ ਡਿਊਟੀ ਲਾਈ ਆ ਸੇਵਾ ਕਰਨ ਲਈ, ਤੇ ਉਹ ਸੇਵਾ ਕਰ ਰਹੇ ਆ ਦੇਸ਼ ਦੇ ਰਖਵਾਲੇ। ਵਾਹਿਗੁਰੂ ਚੜ੍ਹਦੀ ਕਲਾ ਕਰੇ, ਤਰੱਕੀਆਂ ਬਖਸ਼ੇ ਭਰਾ ਨੂੰ, ਠੀਕ ਹੈ ਜੀ। ਮਿਲਦੇ ਆ ਫਿਰ, ਭਰਾ ਦੀ ਵੇਟ ਕਰ ਰਹੇ ਆ, ਬਸ ਆਉਂਦਾ ਭਰਾ, ਫਿਰ ਚੱਲਦੇ ਆ। ਵੇਖ ਲਓ ਬੰਦੇ ਦਾ ਗਾਂਧੀ ਰਹਿੰਦਾ, ਹਲੇ ਤੱਕ ਨਹੀਂ ਤਿਆਰ ਹੋਇਆ।
ਚੱਲ ਇੱਧਰ।
ਜੂਵੀ ਓਏ,
ਕਿੱਥੇ ਮਾਤਾ ਦੂਜਾ ਜੀ?
ਯੂਵੀ ਕਿੱਥੇ ਗਿਆ?
ਲੈ ਮੁੜ ਕੇ ਇਹਦਾ ਫਿੱਕੀ ਵਰਗਾ ਮੂੰਹ ਬਣ ਜਾਂਦਾ ਵੀ ਮੈਨੂੰ ਖੜ ਦੇ।
ਆਇਆ ਨਹੀਂ ਆ। ਬਾਅਦ ਚ ਕਹਿੰਦਾ ਮੈਨੂੰ ਖੜਦੇ ਨਹੀਂ, ਤੇ ਉਹਨੂੰ ਸਵੇਰ ਦਾ ਕਹਿੰਦੇ ਦਸ ਵਜੇ ਦਾ ਫੋਨ ਕੀਤਾ ਵਾ।
ਚਾਚੇ ਨੂੰ
ਫੋਨ ਬੜਾ ਫੋਨ ਨਹੀਂ ਚੁੱਕਦਾ, ਬੜੇ ਕੀਤੇ ਉਹਨੂੰ। ਇੱਕ ਸ਼ੌਂਕ ਕਬੂਤਰ ਬਾਜੀ ਦਾ ਟੰਗ ਟੰਗ। ਚੱਲ ਉਹਦੀ ਕਿਸਮ ਚ ਨਾ ਹੋਊਗਾ। ਆਵੇ ਮਤਲਬ ਮੈਂ ਨਾ ਬੰਦੇ ਪੂਰੇ ਰੈਡੀ ਹੋ ਚੁੱਕੇ ਐ। ਕਰ ਗੱਲ ਨਾ, ਬੰਦੇ ਪੂਰੇ ਲਿਸ਼ਕ ਪੁਸ਼ਕ ਕੇ, ਤੇ ਅਸੀਂ ਭਾਵੇਂ ਟੌਰ ਨਹੀਂ ਕੱਢੀ ਹੈ, ਬੰਦੇ ਪੂਰੇ ਰੈਡੀ ਹੋ ਚੁੱਕੇ ਆ ਤੇ ਪੂਰੀ ਕਹਿਰ ਡੇ ਕਰਾਉਣ
ਵੇ ਫੁੱਲਾਂ ਵਾਲੀਆਂ ਫੁੱਲਾਂ ਵਾਲੀਆਂ ਫੁੱਲਾਂ ਵਾਲੀਆਂ ਪਾਈਆਂ ਵਾ,
ਜਾ ਕੇ ਕਹਿਰ ਕਰਾਉਣਗੇ ਮੈਂ ਨਾ ਪੂਰਾ ਹੈ।
ਫੁੱਲਾਂ ਵਾਲੀਆਂ ਪਾਈਆਂ, ਫੁੱਲਾਂ ਵਾਲੀਆਂ ਅੱਜ।
ਤੇ ਰਾਹ ਚ ਆਪਾਂ ਹੁਣ ਇੱਕ ਭਰਾ ਨੂੰ ਲੈਣਾ, ਵਰਿੰਦਰ ਨੂੰ।
ਐਂਡ ਕਰਾਵਾਂਗੇ।
ਐਂਡ ਪੂਰੀ, ਕਿਆ ਬਾਤ ਆ।
ਮਾਰ ਮੁੰਡਿਆ ਲਲਕਾਰਾ ਵੇ ਟੇਢੀ ਪੱਗ ਵਾ।
ਹਾਂਜੀ ਵੀਰ ਜੀ, ਇਦਾਂ ਸਰਜੂਗਾ। ਮੈਂ ਨਾ ਕਾਹਨੂੰ ਗੱਲਾਂ ਕਰਾਈਆਂ ਪਈਆਂ, ਪੱਗ ਬੰਨੀ ਓਏ।
ਮਾਰ ਮੁੰਡਿਆ ਲਲਕਾਰਾ ਵੇ ਟੇਢੀ ਪੱਗ ਵਾ। ਸਾਰੇ ਬੰਦੇ ਫਿਰ ਤਿਆਰ ਕਰਨੇ ਸੀ।
ਸਾਢੇ ਪੰਜ ਤੈਨੂੰ ਪਤਾ ਫਿਰ ਬੰਦੇ ਕੱਢਣੇ ਔਖੇ ਆ।
ਮਾਰ ਮੁੰਡਿਆ ਲਲਕਾਰਾ।
ਪੱਗ ਬੰਨੀ ਓਏ।
ਗੁਰੂਆ, ਪਰ ਪੱਗ ਬੜੀ ਐਂਡ ਲੱਗਦੀ ਓ।
ਪਹੁੰਚ ਗਏ ਆ ਜੀ, ਪਹੁੰਚ ਗਏ ਆ ਰੁੱਸਣ ਵਾਲੀ ਸਰਕਾਰ ਕੋਲ।
ਅੱਜ ਨਾ ਰੁੱਸ ਪਈ।
ਸ਼ੇਕ ਸ਼ਾਕ ਪੀਣਾ?
ਕਿੱਥੇ ਆ?
ਵੀਰ ਜੀ, ਗੋਲੀ ਨਾ ਚਲਾ ਦਿਓ ਸਾਡੇ ਤੇ।
ਘਰੇ ਬਣਾਉਣ ਲੱਗਾ ਵਾਂ।
ਘਰੇ ਬਣਾਉਣਾ ਵਾ, ਪਰ ਤੁਸੀਂ ਤੁਹਾਡਾ
ਨਹੀਂ ਨਹੀਂ ਨਹੀਂ, ਟਾਈਮ ਨਹੀਂ ਹੈਗਾ। ਉੱਥੇ ਉੱਥੇ ਹੀ ਆ ਕੇ ਖਵਾਉਣਾ ਤੁਹਾਨੂੰ ਕੁਛ।
ਓਏ ਆਂਦਾ ਕਾ
ਕੀ ਕਹਿੰਦਾ ਸੀ? ਘਰ ਵਾੜਨ ਵਾਲੇ ਨੇ। ਅੱਛਾ ਓਏ, ਸਿੱਧਾ ਹੀ ਕਹਿਤਾ ਵਾ।
ਚੱਲ ਚੱਲ ਗਾ ਓਏ ਨਿਆਣਿਆਂ ਨਾਲ।
ਆ ਕੌਣ ਆ?
ਓਏ
ਉਹ ਚੱਲ,
ਓ ਆ ਰਾ ਆ ਰਾ ਉਰੇ ਆ।
ਓਏ ਓਏ, ਇਹਦੇ ਤੇ ਨਿਆਣੇ ਬੜੇ ਆ।
ਯਾਰ, ਮੂੰਹ ਤੇ ਖੀਰ ਲੱਗੀ ਆ। ਕੀ ਗੱਲ ਆ?
ਕੀ ਗੱਲ ਆ?
ਮੇਰੀ ਸੁਣ ਗੱਲ। ਓਏ ਅਸੀਂ ਨਹੀਂ ਖਾਣੇ ਖੁਣੇ ਓਏ।
ਓਏ ਅਸੀਂ ਨੀ ਕੁਝ ਵੀ ਖਾਣਾ, ਆ ਜਾਗਾ।
ਨਹੀਂ, ਇਹ ਨਹੀਂ ਕਦੇ ਖਾਦੇ।
ਫੈਨ ਕਿਹਦੇ ਜੇ?
ਫੈਨ ਕਿਤੇ ਦੇ ਓਏ? ਮਾਮੂ ਦੇ।
ਓਏ ਮਾਮੂ ਆ ਤੁਹਾਡਾ।
ਮਾਮੂ ਤਾਂ ਨਹੀਂ ਆ, ਮਾਮੂ ਚੀਜ਼ੀਆਂ ਲੈ ਕੇ ਦਿੰਦੇ ਆ।
ਐ ਮਾਮੂ ਨੇ ਚੀਜ਼ੀਆਂ ਲੈ ਕੇ ਦੇਣੀਆਂ, ਫੈਨ ਕਿਉਂ ਨਾ ਹੁਣ।
ਠੀਕ ਆ।
ਮਾਮੂ ਦੇ ਫੈਨ ਹੋਣਾ ਤੁਸੀਂ।
ਤੂੰ ਵੀਡੀਓ ਕੀ ਕਰਨ ਬਣਾਉਂਦਾ? ਮੂੰਹ ਤੇ ਸਾਡੇ ਖੀਰ ਲੱਗੀ ਆ।
ਫੇਰ ਨਹੀਂ ਲੱਗੀ।
ਖੀਰ ਲਾ ਦਈਏ।
ਤੂੰ ਤੂੰ ਵੀਡੀਓ ਵੇਖੀ ਬਾਅਦ ਚ ਆਪਣੀ ਵੀਡੀਓ ਵੇਖੀ ਆਪਣੀ ਜਾ ਕੇ।
ਸੋਹਣਾ ਬਹੁਤ ਲੱਗਣ ਡਿਆ ਤੇ ਮੁੰਡਿਆ ਸੋਹਣਾ। ਐਂਡ ਗਰਾਊਂਡ ਐਂਡ
ਕਦੋਂ ਕਦੋਂ
ਉਹਨੂੰ ਪੁੱਛ ਜਿਹੜੀਆਂ ਵੀਡੀਓ ਬਣਾਈਆਂ ਮਾਮੇ
YouTube ਤੇ
ਕਦੋਂ
ਆਪਣੇ ਨੂੰ।
ਉਹਨੂੰ ਪੁੱਛੀ ਚੈਨਲ ਤੇ।
ਕਿ ਕਦੋਂ?
ਮਾਮੇ ਆਪਣੇ ਨੂੰ ਪੁੱਛ, ਰੁੱਸ ਜਾਂਦਾ ਜਿਹੜਾ ਵੀਡੀਓ 'ਚ।
ਉਹ ਕਹੀ ਯਾਰ, ਕਦੋਂ?
ਕਿਉਂ ਪਹਿਲਾਂ ਵੀਡੀਓ ਬਣਾ।
ਨਹੀਂ, ਕਦੋਂ?
ਓਏ ਯਾਰ, ਭੇਜ ਨੂੰ ਕਿਹਾ ਚੱਲ।
ਕੀ ਮੰਗੀ ਜਾਂਦਾ ਏ?
ਉਹ ਭੇਤੀ ਕੀ ਕਰਨ ਡਿਆ ਵਾ?
ਆ ਕੀ ਮੰਗੀ ਜਾਂਦਾ ਵਾ?
ਉਹ ਕਹਿ ਦੋ।
ਕੀ ਦੋ?
ਕਹਿੰਦਾ ਕਹੋ ਦੋ।
ਉਹ ਕਹੇ ਤਾਂ ਸਹੀ ਦੋ।
ਤੂੰ ਗੰਦੀ ਗੱਲ ਕਹੇਗਾ ਮੁੜ ਕੇ ਨੂੰ।
ਉਹ ਨਹੀਂ ਕਰਨਾ, ਸੌਰੀ ਸੌਰੀ, ਨਹੀਂ ਕਰਨਾ। ਕਹਾ ਕਹੀ ਤਾਂ
ਉਹ ਵੀਡੀਓ ਖਰਾਬ ਹੋਣੀ ਸਾਡੀ ਜੇ ਤੂੰ ਗੰਦੀ ਗੱਲ ਕਰਤੀ ਕੋਈ।
ਮਾਮੇ ਆਪਣੇ ਨੂੰ ਕਹਿ।
ਕਰ ਦ- ਕਹਿ ਦੋ।
ਕੀ ਕਹਿਣਾ ਤੂੰ ਗਾੜੀਆਂ?
ਉਹ ਨਹੀਂ, ਕੁਛ ਨਹੀਂ ਕਹਿਣਾ।
ਨਹੀਂ, ਤੂੰ ਰਹਿਣ ਦੇ।
ਆਨੂੰ ਗਿਣਤੀ ਨਹੀਂ ਹੁੰਦੀ।
ਉਹ ਭਰਾ ਵੇ ਉਹ ਨਿਕਲਿਆ ਮਾਰ ਮੁੰ
ਚਲੋ ਵੀਰ ਜੀ, ਚਲੋ ਚਲੋ ਚਲੋ।
ਤੇ ਚਾਰ ਰੁਪਏ ਤਾਂ ਯਾਰ।
ਮਾਮਾ, ਇਹ ਤੇਰੇ ਮਾਮੇ ਵੱਲੋਂ ਮਾਰ ਮਾਰ ਨਕਲਾਂ ਪਾਸ ਹੋਏ ਆ ਇਹਨੂੰ ਆ।
ਆਏ ਮਾਮੇ ਤੋਂ ਨਕਲ ਮਾਰ ਮਾਰ ਪਾਸ ਹੋਏ ਆ।
ਆ ਮਾਮਾ ਤੇ ਮੈਂ ਮੈਨੇਜਰ ਲੱਗਾ ਡੰਡਾ ਤੇ ਆ।
ਆ ਵੇ ਮਤਲਬ ਮੁੰਡੇ ਰੈਡੀ ਸ਼ੈਡੀ ਹੋ ਗਏ, ਨਿਕਲ ਚੁੱਕੇ ਆ। ਮੈਂ ਨਾ ਕਾਹਨੂੰ ਹੀ ਗੱਲਾਂ ਹੋਈਆਂ ਪਈਆਂ ਵਾ ਤੇ।
ਓਏ ਕੋਈ ਅਮਲੀ ਫੋਨ ਨਾ ਖੋ ਕੇ ਲੈ ਜੇ ਮਾਮਾ, ਐਡਮ ਨਾ ਪੈ ਜੇ।
ਨਹੀਂ ਨਹੀਂ ਖੰਦਾ ਮਾਮਾ, ਇੰਨੇ ਜਾਣੇ ਆ ਤਾਂ ਅਮਲੀ ਨਾ ਘੇਰਾਂਗੇ।
ਲੈ ਅਮਲੀ ਲੱਭਣਾ ਮੁੜ ਕੇ।
ਹੈ ਅਮਲੀ ਪਿਓ ਨਹੀਂ ਲੱਭਣਾ,
ਅਮਲੀ ਲੱਭਣਾ ਨਹੀਂ, ਉਹਨੇ ਛੂ ਮੰਤਰ ਹੋ ਜਾਣਾ।
ਅਗਲਾ ਪਲਸਰ ਤੇ ਆ ਤੇ ਫੇਰ।
ਮੈਂ ਟੈਨਸ਼ਨ ਨਾ ਲੈ। ਲਓ ਵੀ ਮਤਲਬ ਜਾ ਰਹੇ ਆ ਮੈਂ ਨਾ ਮੁੰਡੇ। ਗਰਮੀ ਗਰਮੀ ਦਾ ਕਾਰਨ ਇਹੋ ਹੀ ਆ, ਸਹੀ ਗੱਲ ਜ਼ਿਆਦਾਤਰ।
ਉਹ ਮਾਮਾ ਐਕਸੀਡੈਂਟ ਦਾ ਵੀ ਘਰ ਹੀ ਆ। ਕਿਹਦੇ ਕਿਹਦੇ
ਸਹੀ ਗੱਲ ਹੈ ਯਾਰ, ਜਿਹੜੀ ਇੰਨੀ ਗਰਮੀ ਹੋ ਗਈ ਹੈ ਨਾ, ਬਸ ਇਹਦੇ ਕਰਕੇ ਹੋ ਗਈ ਆ। ਹੈਂ
ਰੁੱਖ ਲਾਈਆ ਬਿੱਲੇ ਕਿਹਦੇ ਛੁੱਟੀ ਕਰਕੇ ਨਾ।
ਹਾਂ ਹਾਂ, ਰੁੱਖ ਵੀ ਲਾਉਨੇ, ਉਹਦਾ ਵੀ ਬਲੌਗ ਪਾਵਾਂਗੇ।
ਆਹੋ ਕਰਕੇ ਨਾ ਮੁੰਡੇ ਮਾਡੇ ਸਾਰੇ ਇਕੱਠੇ ਪੇੜ ਦੇ।
ਸਹੀ ਗੱਲ ਹੈ। ਲਓ ਵੀ ਮਿੱਤਰੋ, ਸਾਨੂੰ ਰੁਕਣਾ ਪਿਆ। ਆ ਜਿਹੜਾ ਇੱਕ ਬੰਦਾ ਨਾ ਸਾਡੇ ਨਾਲ, ਇਹ ਜਦੋਂ ਕਿਤੇ ਜਾਣਾ ਵੇ ਇਹਦੀਆਂ ਫਰਮਾਇਸ਼ਾਂ ਨਹੀਂ ਮੁੱਕਦੀਆਂ ਲਾਲ ਪੱਗ ਵਾਲੇ ਦੀਆਂ।
ਇਹ ਕਲੇਸ਼ ਹੀ ਕਲੇਸ਼ ਹੀ ਪਾ ਛੱਡਦਾ ਕੋਈ ਨਾ ਕੋਈ।
ਫੇਰ ਫਰਮਾਇਸ਼ ਆ ਗਈ ਆ ਵੀ ਗੋਲ ਗੱਪੇ ਖਾਣੇ ਆ। ਇਹਦਾ ਸਾਲੇ ਦਾ ਕਿਤੇ ਵੀ ਲੈ ਜਾਓ, ਕਿਤੇ ਵੀ ਲੈ ਜਾਓ, ਇਹਦਾ ਖਾਣਾ ਦਾਣਾ ਹੁੰਦਾ ਨਾ ਜਿਹੜਾ ਬੁੜੀਆਂ ਵਾਲਾ ਹੁੰਦਾ ਈ ਉਹ, ਕੁੜੀਆਂ ਬੁੜੀਆਂ ਵਾਲਾ।
ਉਹ ਇਹਦੀ ਇਹਦਾ ਇਹ ਰੇੜੀ ਵੇਖ ਕੇ ਲਾਲਾ ਸੁੱਟਣ ਡਿਆ ਪੈਂਦਾ ਵਾ।
ਪਿਛਲੀ ਵਾਰੀ ਵੀ ਜੇ ਪੂਲ 'ਚ ਗਏ ਸੀ ਵਾਟਰ ਪਾਰਕ, ਉਦੋਂ ਵੀ ਇਹ ਮੈਂ ਗੋਲ ਗੱਪੇ ਖਾਣੇ ਆ। ਇਹਦਾ ਖਾਣਾ ਦਾਣਾ ਬੁੜੀਆਂ ਵਾਲਾ ਹੀ ਆ। ਗੋਲ ਗੱਪਿਆਂ ਤੇ ਬੜਾ ਰੀਝ ਦਾ, ਉਹਦਾ ਜਿੰਮ ਲਾਉਂਦਾ ਈ ਉਹ।
ਦੱਸ ਇਹਨਾਂ ਨੂੰ ਕੋਹ ਉਹ ਨਹੀਂ ਪੁੱਛ।
ਕੀ ਦੱਸ
ਦੱਸ ਦਿੰਨੇ ਇਹਨਾਂ ਨੂੰ, ਉਹ ਅੱਜ ਅੱਜ ਪਹਿਲੇ ਦਿਨ ਹੀ ਖਾਣੇ ਮੁੰਡੇ ਨੇ।
ਕੀ ਮਤਲਬ ਖਾਸੀਅਤ ਕੀ ਹੈ ਮੈਨੂੰ ਦੱਸ।
ਆਪ ਖਾਣੀ ਜਿਹੜਾ ਜਿੰਮ ਨੇ।
ਠੀਕ ਆ,
ਲਿਟਨ ਦਾ ਪੈਂਦਾ ਉਸੇ ਲਈ, ਨਾ ਗੱਲ ਮੰਨੋ ਤੇ
ਅੱਜ ਜਿਮ ਛੱਡੀ ਹੈ ਨਾ, ਤਾਂ ਕਰਕੇ ਖਾਣੇ ਆ।
ਧੰਨਵਾਦ, ਤੁਸੀਂ ਮੇਰੀ ਹਰ ਫਰਮਾਇਸ਼ ਪੂਰੀ ਕਰਦੇ ਜੀ।
ਹਰ ਫਰਮਾਇਸ਼ ਤੇਰੀ ਤੈਨੂੰ ਪਾ ਪੂਰੀ ਕਰਨੀ ਪੈਂਦੀ ਫਿਰ।
ਗੱਲ ਨਾ ਮੰਨੋ ਇਹਦੀ ਤੇ ਲਿਟਨ ਦਾ ਪੈਂਦਾ ਉਸੇ ਲਈ।
ਹੈਂ,
ਅੰਕਲ ਅਲਮਾਰ ਅੰਕਲ।
ਓਏ ਓਏ ਓਏ,
ਗੋਲ ਗੱਪੇ। ਲਓ ਵੀ ਮਤਲਬ ਜਾਂਦੇ ਵਕਤ ਮੁੰਡੇ ਨੇ ਖਿਲਾਰ ਕੇ ਕਹਿੰਦਾ ਵੀ ਗੋਲ ਗੱਪੇ ਖਾ ਕੇ ਜਾਣਾ
ਇਹ ਦੀ ਗੋਲ
ਗੋਲ ਗੱਪੇ ਦਾ ਸਾਲ ਬੜੇ ਤੁਸੀਂ ਕਸ਼ੀਰੂ ਨੇ ਖਾ ਲਏ ਆ।
ਇੱਥੋਂ। ਹੈਂ,
ਮੈਂ ਮੇਰੇ ਸੰਦੀਪ ਨਾਲ ਖਾ ਕੇ ਗਿਆ ਪਰਸੋਂ, ਗੇਮ ਕਰਨ ਗਏ ਹਾਂ।
ਅੱਛਾ
ਖਾ ਕੇ ਵੇਖੋ, ਤੁਹਾਨੂੰ ਪਤਾ ਲੱਗੂਗਾ ਗੋਲ ਗੱਪੇ ਕੀ।
ਸਹੀ ਗੱਲ ਆ, ਪੱਕੀ ਗੱਲ ਆ,
ਇੱਕ ਰੁਪਈਏ ਦਾ ਕੈਮੀਕਲ ਨਹੀਂ ਹੈਗਾ ਵਿੱਚ।
ਸਹੀ ਆ। ਤੇ ਫਿਰ ਮੈਂ ਹਰ ਵਾਰੀ ਇੱਥੋਂ ਖਾਣਾ ਆਇਆ ਕਰੂੰਗਾ।
ਮੈਂ ਨਾ ਉਸਤਾਦ ਲਾ- ਮੈਂ ਨਾ ਅੱਜ ਮੋੜ ਲਿਆ ਨਾ, ਮੈਂ ਧੱਕੇ ਨਾਲ ਹੀ ਤੁਹਾਨੂੰ ਉਹ ਉਥੋਂ ਮੋੜਿਆ ਵਾ।
ਮੋੜ ਲਿਆ ਵੀ ਭਾਵੇਂ ਆਪਾਂ ਖਾਈਏ ਦਹਾਂ ਦਹਾਂ ਦੇ, ਪਰ ਖਾਣੇ ਜ਼ਰੂਰ ਇੱਥੋਂ।
ਖਾਣਾ ਹੀ
ਇਹੀ ਗੱਲ ਆ ਵੀ ਮਤਲਬ ਅੰਕਲ ਦੇ ਹੱਥ 'ਚ ਮਤਲਬ ਇੰਨੀ ਮਤਲਬ ਤਾਕਤ ਆ ਕਿ ਤੈਨੂੰ ਆਖਰ ਨੂੰ ਮੁੜਨਾ ਪਿਆ ਉੱਥੋਂ।
ਮਾਮਾ, ਇਹ ਘਰ ਦੇ ਮਸਾਲੇ ਨਹੀਂ ਆ। ਨਾ ਪਿਆ ਵੀਰੇ, ਤੁਸੀਂ ਤੇ ਨਾ ਨੁਕਰਾਂ, ਤੁਸੀਂ ਤੇ ਇਮੋਸ਼ਨਲ ਬਲੈਕਮੇਲ ਕਰਨ ਦੇ ਵੀ ਜਿਮ ਵਾਲੇ ਖਾਂਦੇ ਨਹੀਂ, ਜਿਮ ਵਾਲੇ ਖਾਂਦੇ ਨਹੀਂ।
ਹੈਂ, ਗਾੜੀ ਲੰਘਣ ਨਹੀਂ ਦਿੱਤਾ।
ਜਿਮ ਵਾਲਾ ਕਰੇਗੀ, ਘਰ ਵਾਲੇ ਦੇਸੀ ਮਸਾਲੇ ਆ, ਕੋਈ ਚੱਕਰ ਨਹੀਂ ਆ।
ਠੀਕ ਆ ਬਈ।
ਕੈਮੀਕਲ ਥੋੜੀ ਅੰਕਲ ਜੀ ਪਿਆ।
ਸਾਈਡ ਤੋਂ ਲੈਣ ਹੁਣ।
ਅੰਕਲ ਜੀ, ਦਾਂ ਦੇ ਗੋਲ ਗੱਪੇ।
ਫੜ ਆ ਲੈ
ਲਓ ਵੀ ਮਿੱਤਰੋ ਬਣਾ ਵੀ
ਮਾਮਾ, ਰੈਸਪੀ ਥੋੜੀ ਤੁਹਾਨੂੰ ਦੱਸਣੀ ਹੈ, ਤੁਸੀਂ ਕਚਾਲੇ ਅੱਡੇ 'ਚ ਖੋਲੀ ਹੋਵੇ ਨਾਲ।
ਮੈਨੂੰ ਦੇ।
ਖਾਈ ਜਾ ਤਾਂ।
ਓਏ, ਇੱਧਰ ਆ
ਮੈਂ ਨਾ। ਲਓ ਵੀ ਮਿੱਤਰੋ,
ਓਏ, ਆ ਡਿਆ ਨਹੀਂ ਹੋਣਾ ਹੁਣ।
ਸਾਲਾ ਨਿਆਣਾ ਕੋ ਖੋਈ ਜਾਂਦਾ ਈ। ਕੀ
ਤੇਰਾ ਭਲਾ ਜੇ ਤੂੰ
ਇੰਨਾ ਗੋਲ ਗੱਪਾ ਦੇ
ਆਂਦਾ ਨਾ ਪਹਿਲਾਂ ਚੈੱਕ ਕਰ ਲਾਂ।
ਦੇ ਮੈਨੂੰ ਵੀ
ਦੀਦੀ।
ਐ
ਜਾ ਗਾੜੀ।
ਮੈਂ ਨਾ ਇੱਥੋਂ ਖਾ ਕੇ ਵੇਖੋ, ਤੈਨੂੰ ਪਤਾ
ਗੋਲ ਗੱਪੇ ਲੈ ਕੇ ਦੇ।
ਮੇਰੇ ਤਾਂ ਹੈ ਨਹੀਂ ਤੇ ਖਾਣੇ।
ਲੱਗੂਗਾ।
ਲੈ
ਮੈਨੂੰ ਨਾ ਲੈ ਕੇ ਦੇ ਵੀ।
ਹੁਣ ਕੀ ਆਇਆ ਮੇਰੇ?
ਵੇਲਾ ਭਾ ਬਣ ਕੇ ਜਾ, ਘਰੋਂ ਭੱਜ
ਓਏ ਨਿਆਣੇ
ਵੇਲਾ ਮੇਰਾ ਵੀਰ
ਗਿਆ ਤੇਰਾ,
ਚੁੱਕਣ ਵਾਲਾ ਈ ਓਏ, ਇਹਦੇ ਲਾਗੇ ਨਾ ਖਲੋ।
ਨਹੀਂ, ਵੇਲਾ ਵੇਲਾ ਲੈ ਦੇ ਗੋਲ ਗੱਪੇ।
ਮੈਂ ਤਾਂ ਆਇਆ ਨਾ ਪੈਸੇ।
ਵੇਲਾ
ਘਰੋਂ ਲੈ ਆ ਜਾ ਦਸ ਰੁਪਈਏ ਹੋਰ।
ਓਏ ਆ ਜਿਹੜਾ ਡੈਡੀ ਡੈਡੀ ਟਰੱਕ
ਘਰੋਂ ਲੈ ਆ ਵੇਲਾ।
ਹੂੰ ਹੁਣ ਆਪ ਉਸਤਾਦ ਜੀ ਮੂਰੇ ਹੋਏ ਆ ਕਿ ਕੋਚ ਸਾਹਿਬ ਆਪ ਮੂਰੇ ਹੋਏ ਆ?
ਕੋਚ ਸਾਹਿਬ ਆਪ ਮੂਹਰੇ ਆਏ ਆ,
ਆ ਤੂੰ ਕੋਚਾ
ਪਾਪਾ।
ਪਰ ਦੂਜੇ ਬੰਦੇ ਦੀ ਮੈਨੂੰ ਕਮੀ ਬੜੀ ਮਹਿਸੂਸ ਹੁੰਦੀ ਆ।
ਚੱਲ ਕੋਈ ਨਹੀਂ,
ਚੱਲ ਕੋਈ ਨੀ ਜੀ, ਮਹਾਰਾਜ ਨੇ ਡਿਊਟੀ ਲਾਈ ਆ।
ਵੀਰ ਨੂੰ ਤਰੱਕੀ ਬਖਸ਼ੇ, ਤਰੱਕੀ ਬਖਸ਼ੇ,
ਬੱਚਾ ਵਾਲੇ ਕੱਲੇ ਯਾਰ।
ਸਹੀ ਗੱਲ ਆ।
ਤਰੱਕੀ ਬਖਸ਼ੇ, ਠੀਕ ਹੈ ਨਾ? ਪਰ ਉਸਤਾਦ ਜੀ, ਤੇਰੇ ਭਰਾ ਦੀ ਜੂਠੀ ਪਾਤੀ ਆ ਵਿੱਚ ਆਵੇ ਪੜ ਉਹਨੇ।
ਦੀਦੀ, ਗੋਲ ਗੱਪੇ ਲੈ ਦੇ।
ਰੱਖ ਲਓ ਸਾਈਡ ਤੇ ਕਰ। ਤੇ ਆਪ ਰੋ ਰੂ ਕੇ ਪਿੰਡ ਦਸ ਰੁਪਏ ਮਿਲੇ ਹੋਣੇ ਘਰੋਂ।
ਨਹੀਂ ਨਾ, ਉਹਨੇ ਸੱਪ ਖਾਦਾ ਵਾ, ਇਹਦੇ ਇਹ ਸੱਪ ਨਹੀਂ ਛੱਡਦੇ।
ਦੀਦੀ, ਲੈ ਦੇ।
ਗੋਲ ਗੱਪੇ ਦੀਦੀ ਲੈ ਕੇ ਦੇ ਇਹਨੂੰ।
ਸਹੀ ਗੱਲ ਕਿ ਨਹੀਂ?
ਪਹਿਲਾਂ ਤੂੰ ਇਹ ਖਵਾ।
ਦੀਦੀ,
ਚਲੋ ਜੇ ਤੁਸੀਂ ਖੜੇ ਫਿਰ ਸਾਈਡ ਤੇ ਵੀ ਹੋਣਾ ਭੈਣੇ।
ਲਈ ਜਾ।
ਪਾਣੀ ਆ ਵੀਰੇ।
ਫੜ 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 ਖਾ ਤੂੰ।
ਮੈਂ ਮਿੱਠੀ ਅੱਜ ਲਾਉਣੀ ਗਲੀ, ਮਿੱਠੀ ਅੱਜ ਲੈ ਲੈ।
ਇਹਨੂੰ ਮਿੱਠੀ ਬਾਹਰ ਪੀ ਲਈ। ਹਾਂ, ਮਗਰੋਂ ਪੀ ਲਈ।
ਨਹੀਂ ਨਹੀਂ, ਮਿੱਠੀ ਅੱਜ ਲੈ। ਹੌਲੀ ਹੋ
ਕੌਲੀਆਂ ਇੰਨੀਆਂ ਬੜੀਆਂ ਕੀ ਕਰਨੀ?
ਜਾਵਾਂ ਦੇ।
ਮੈਂ ਵੀ ਖਾਣੇ ਆ ਓਏ, ਮੈਂ ਕਰ ਲੱਗਾ ਵੀਡੀਓ ਬੰਦ ਬ్రో।
ਉਹ ਨਹੀਂ ਹੁਣ
ਐਦਾਂ ਤੇ ਮੈਨੂੰ ਤੁਸੀਂ ਤਰਸਾਉਣ ਦੇ ਤੇ ਯਾਰ, ਆਹ ਥੋੜੀ ਗੱਲ ਹੈਗੀ ਆ।
ਤਰਸਾਉਣੇ ਨੇ ਤੈਨੂੰ ਲਾਸਟ ਤੇ ਖਵਾਵਾਂਗੇ।
ਇਧਰ ਭਰਾ
ਲਾਸਟ ਤੇ ਹਾਏ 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 ਹਾਏ,
ਨਿੱਕੀ ਖਾਣਾ ਹੀ ਆ।
ਤਾਂ ਮੂੰਹ ਤੇ ਲੰਘਿਆ ਨਹੀਂ ਯਾਰ।
ਮੈਂ ਕਾਲੀ ਕਰੀ
ਤੂੰ ਤੇ ਖਵਾਏ ਨੇ ਖਾਣਾ ਹੀ ਆ।
ਬਜਰੰਗੀ ਹੁਣੀ ਤੇ
ਉਹਨਾਂ ਨੂੰ ਰਿਵਿਊ ਪੁੱਛ ਪਹਿਲਾਂ, ਕਰ ਗੱਲ।
ਕਿੱਦਾਂ ਦੇ ਆ?
ਐਂਡ ਐਂਡ ਸਹੀ ਆ ਪੂਰੀ ਨਿੱਕਰ ਬੋਟ।
ਓਕੇ ਰਿਪੋਰਟ ਆ।
ਮੈਂ ਵੀ ਵੇਖਾਂ।
ਐਦਾਂ ਕਿਉਂ ਫਿਰ ਮੇਰੀ ਜਾਨ ਜੀ ਕੱਢਣ ਦੇ ਜੇ।
ਉਹ ਨਿਆਣੇ, ਇਹਨਾਂ ਨੂੰ ਮੈਂ ਕਿਹਾ ਵੀ ਮੈਂ ਸ਼ਕਲੋਂ ਚੋਰ ਲੱਗਦਾ, ਨਹੀਂ ਤੂੰ ਹੀਰੋ ਲੱਗਦਾ ਵਾ।
ਕੀ ਲੱਗਦਾ ਕਾਕੇ?
ਗੀਰਾ।
ਹੈ ਹੀਰਾ? ਹੀਰਾ, ਖੀਰਾ, ਹੀਰਾ ਤੇ ਸਾਡੇ ਪਿੰਡ ਦਾ ਹੱਟੀ ਵਾਲਾ
ਦੇਸੀ ਰੰਗ, ਉਹ ਦੇਸੀ ਕੀ ਕਹਿੰਦੇ ਆ, ਦੇਸੀ ਉਹ ਕਿਹੜੀ ਮਿਰਚ ਹੁੰਦੀ, ਦੇਸੀ ਮਿਰਚ ਕਾ ਤੜਕਾ।
ਹੀਰਾ ਹੀ ਹੈ ਸਾਡੇ ਪਿੰਡ ਦਾ। ਚਲੋ ਵੀ ਮਤਰੋਂ ਮੈਂ ਨਾ ਮੁੰਡੇ ਰੈਡੀ ਸ਼ੈਡੀ ਹੋ ਗਏ ਤੇ ਲੱਗੇ ਗੋਲ ਗੱਪੇ ਖਾ ਕੇ ਨਿਕਲਣ ਇੱਥੋਂ। ਚੱਲ ਬਾਊ ਓਏ ਆ ਜਾ। ਭਰਾ ਪੂਰਾ ਸਮਾਜ ਸੇਵੀ ਬਣਿਆ ਮੈਂ ਨਾ ਅੱਜ।
ਓਕੇ, thank you. ਮੇਰਾ ਮੇਰਾ ਚੈਨਲ ਜ਼ਰੂਰ ਮੈਨੂੰ ਫੋਲੋ ਜ਼ਰੂਰ ਕਰਨਾ ਜੀ।
ਓਕੇ।
ਹੂੰ
ਚਲੋ ਸਹੀ।
ਤੇ ਖਾ ਲਓ ਤੁਸੀਂ।
ਇਹ ਤੈਨੂੰ ਅਸਲੀ ਰੱਬ ਪਤਾ ਨਿਆਣਿਆਂ ਚ ਹੁੰਦਾ ਐ। ਭੰਗੜਾ ਡੇ ਪਾਉਣ, ਨਿਆਣੇ ਖੁਸ਼ ਹੋ ਗਏ। ਚੱਲ ਓਏ ਗਾੜੀ ਹੋ ਜਾ।
ਉਹ ਖਾਓ ਖਾਓ ਇੱਥੋਂ ਸਾਰੇ ਜਣੇ ਖਾਓ।
ਖਾਓ ਖਾਓ, ਸਾਰੇ ਖਾ ਲਓ।
ਆ ਦੇ ਤੇ ਆ, ਖਾਓ ਖਾਓ ਤੁਸੀਂ।
ਆਓ ਵੀ ਮਤਰੋਂ ਨਿਕਲ ਗਏ ਮੈਂ ਨਾ ਇਹ ਫਾਟਕ ਤੇ ਤੇ ਆ ਜੀ ਗਹਿਰੀ ਵਾਲਾ ਫਾਟਕ। ਫਾਟਕ ਤੋਂ ਕਦੀ ਵੀ ਨਹੀਂ ਕਾਹਲੀ ਕਰਨੀ ਚਾਹੀਦੀ। ਆਓ ਵੀ ਮਤਰੋਂ ਕਿੱਥੇ ਪਹੁੰਚ ਚੁੱਕੇ ਆ? ਜੰਡਿਆਲੇ।
ਜੰਡਿਆਲੇ।
ਜੰਡਿਆਲਾ, Janadilaguru. ਹਾਂ।